ਬਾਰਿਸ਼ ਲਗਾਤਾਰ ਹੋ ਰਹੀ ਸੀ ਅਤੇ ਦਰਵਾਜ਼ੇ 'ਤੇ ਮੀਰਾ ਖੜ੍ਹੀ ਸੀ। ਅੱਖਾਂ ਵਿੱਚੋਂ ਹੰਝੂ ਅਤੇ ਚਿਹਰੇ 'ਤੇ ਸਰਦ ਹਵਾ ਦੀ ਨਮੀ, ਦੋਵੇਂ ਇੱਕੋ ਜਿਹੇ ਲੱਗ ਰਹੇ ਸੀ। ਉਹ ਬਾਰ-ਬਾਰ ਦਰਵਾਜ਼ਾ ਖੜਕਾ ਰਹੀ ਸੀ, "ਆਰਵ, ਬੱਸ ਇੱਕ ਵਾਰ ਮੇਰੀ ਗੱਲ ਸੁਣ ਲਓ, ਪਲੀਜ਼।" ਅੰਦਰੋਂ ਕੋਈ ਆਵਾਜ਼ ਨਹੀਂ ਆਈ, ਬੱਸ ਇੱਕ ਹਲਕੀ ਜਿਹੀ ਟਕਰਾਹਟ, ਜਿਵੇਂ ਕੋਈ ਚੀਜ਼ ਜ਼ਮੀਨ 'ਤੇ ਡਿੱਗੀ ਹੋਵੇ। ਮੀਰਾ ਹੌਲੀ ਜਿਹੀ ਨਾਲ ਬੁੜਬੁੜਾਈ, "ਜੇ ਅੱਜ ਮੈਂ ਸੱਚ ਨਹੀਂ ਆਖਿਆ, ਤਾਂ ਸ਼ਾਇਦ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਪਾਵਾਂਗੀ।" ਪਰ ਅੰਦਰ ਬੈਠੇ ਆਰਵ ਲਈ ਉਸ ਸੱਚ ਦੀ ਕੋਈ ਅਹਿਮੀਅਤ ਨਹੀਂ ਬਚੀ ਸੀ। ਉਹ ਬਾਰੀ ਦੇ ਕੋਲ ਬੈਠਾ ਬਾਰਿਸ਼ ਨੂੰ ਦੇਖ ਰਿਹਾ ਸੀ। ਉਹ ਬਾਰਿਸ਼ ਜੋ ਕਦੇ ਮੀਰਾ ਨੂੰ ਬਹੁਤ ਪਸੰਦ ਸੀ। ਅੱਜ ਉਸੇ ਬਾਰਿਸ਼ ਵਿੱਚ ਉਸਦਾ ਰਿਸ਼ਤਾ ਵੀ ਟੁੱਟ ਚੁੱਕਿਆ ਸੀ। 3 ਮਹੀਨੇ ਪਹਿਲਾਂ ਸਭ ਕੁਝ ਵੱਖਰਾ ਸੀ। ਹਰ ਸਵੇਰ ਦੀ ਚਾਹ ਦੀ ਪਿਆਲੀ ਨਾਲ ਮੀਰਾ ਦੀ ਹੱਸੀ ਅਤੇ ਆਰਵ ਦਾ ਸ਼ਾਂਤ ਚਿਹਰਾ, ਦੋਵੇਂ ਜਿਵੇਂ ਇੱਕ ਦੂਜੇ ਦੀ ਅੱਧੀ ਕਹਾਣੀ ਹੋਣ। ਮੀਰਾ ਘਰੋਂ ਕੰਮ ਕਰਦੀ ਸੀ, ਇੱਕ ਗ੍ਰਾਫਿਕ ਡਿਜ਼ਾਈਨਰ ਦਾ। ਆਰਵ ਸਕੂਲ ਵਿੱਚ ਪੜ੍ਹਾਉਂਦਾ ਸੀ, ਬੱਚਿਆਂ ਦੀ ਮਾਸੂਮੀਅਤ ਉਸਦੇ ਸੁਭਾਅ ਵਿੱਚ ਉਤਰ ਆਈ ਸੀ। ਵਿਆਹ ਨੂੰ 2 ਸਾਲ ਹੋਏ ਸੀ, ਪਰ ਪਿਆਰ ਹਜੇ ਵੀ ਉਨਾ ਹੀ ਤਾਜ਼ਾ ਸੀ, ਜਾਂ ਸ਼ਾਇਦ ਮੀਰਾ ਨੂੰ ਅਜਿਹਾ ਲੱਗਦਾ ਸੀ। ਉਸ ਦਿਨ ਸੀ ਆਰਵ ਦਾ ਜਨਮਦਿਨ। ਮੀਰਾ ਨੇ ਸੋਚਿਆ, ਇਸ ਵਾਰ ਕੁਝ ਵੱਖਰਾ ਕਰਾਂਗੀ। ਉਹ ਇੱਕ ਸਰਪ੍ਰਾਈਜ਼ ਵੀਡੀਓ ਬਣਾ ਰਹੀ ਸੀ, ਜਿਸ ਵਿੱਚ ਉਹਨਾਂ ਦੇ ਹਰ ਪਲ, ਹਰ ਖੁਸ਼ੀ ਅਤੇ ਹਰ ਯਾਦ ਨਾਲ ਉਸਦੀ ਆਪਣੀ ਆਵਾਜ਼ ਵਿੱਚ ਇੱਕ ਚਿੱਠੀ ਰਿਕਾਰਡ ਕੀਤੀ ਸੀ। ਉਹ ਰਿਕਾਰਡਿੰਗ ਪੂਰੀ ਕਰਨ ਲਈ ਉਸਨੇ ਆਪਣੇ ਪੁਰਾਣੇ ਮੇਲ ਅਤੇ ਫੋਟੋ ਖੋਲ੍ਹੇ, ਜਿੱਥੇ ਇੱਕ ਪੁਰਾਣੀ ਗੱਲ ਸੀ। ਨਿਸ਼ਾਂਤ ਨਾਮ ਦਾ ਉਸਦਾ ਕਾਲਜ ਦਾ ਦੋਸਤ। ਉਸੇ ਤੋਂ ਉਸਨੇ ਕਦੇ ਆਰਵ ਦੀ ਪਹਿਲੀ ਨੌਕਰੀ ਲਈ ਰੈਜ਼ਿਊਮੇ ਬਣਾਉਣ ਲਈ ਮਦਦ ਲਈ ਸੀ। ਉਸਦੇ ਮੇਲ ਵਿੱਚ ਇੱਕ ਡਰਾਫਟ ਪਿਆ ਸੀ, ਜਿਸਦਾ ਵਿਸ਼ਾ ਲਿਖਿਆ ਸੀ, "ਤੁਸੀਂ ਗੱਲ ਕੀਤਿਆਂ ਬਿਨਾਂ ਨਹੀਂ ਰਹਿ ਸਕਦੀ।" ਉਹ ਮੇਲ ਭੇਜਿਆ ਨਹੀਂ ਗਿਆ ਸੀ, ਬੱਸ ਅਧੂਰਾ ਸੀ, ਕਿਉਂਕਿ ਉਹ ਪੰਕਤੀ ਅਸਲ ਵਿੱਚ ਆਰਵ ਲਈ ਸੀ। ਉਹ ਚਾਹੁੰਦੀ ਸੀ ਕਿ ਅਗਲੇ ਦਿਨ ਉਹ ਆਰਵ ਨੂੰ ਉਹ ਪੜ੍ਹਾਵੇ, ਉਸਦੇ ਨਾਲ ਉਹੀ ਸ਼ਬਦ ਬੋਲੇ। ਪਰ ਉਸੇ ਰਾਤ ਆਰਵ ਕਿਸੇ ਕਾਰਨ ਕਾਰਨ ਉਸਦਾ ਲੈਪਟਾਪ ਖੋਲ੍ਹ ਬੈਠਾ। ਉਹ ਡਰਾਫਟ ਦੇਖ ਕੇ ਉਸਦਾ ਦਿਲ ਜਿਵੇਂ ਰੁਕ ਗਿਆ। "ਤੁਸੀਂ ਗੱਲ ਕੀਤਿਆਂ ਬਿਨਾਂ ਨਹੀਂ ਰਹਿ ਸਕਦੀ।" ਉਹ ਪੰਕਤੀ ਬਾਰ-ਬਾਰ ਉਸਦੇ ਦਿਮਾਗ ਵਿੱਚ ਗੂੰਜਦੀ ਰਹੀ। ਉਸਨੇ ਮੇਲ ਨਹੀਂ ਦੇਖਿਆ, ਬੱਸ ਉਨਾ ਹੀ ਪੜ੍ਹ ਕੇ ਜਿਵੇਂ ਸਭ ਖ਼ਤਮ ਹੋ ਗਿਆ। ਉਸ ਰਾਤ ਆਰਵ ਨੇ ਕੁਝ ਨਹੀਂ ਆਖਿਆ। ਸਵੇਰੇ ਉੱਠਦੇ ਹੀ ਉਸਨੇ ਦਫ਼ਤਰ ਲਈ ਜਲਦੀ ਨਿਕਲਣ ਦਾ ਬਹਾਨਾ ਬਣਾਇਆ ਅਤੇ ਮੀਰਾ ਦੀਆਂ ਅੱਖਾਂ ਵਿੱਚ ਝਾਂਕਣ ਦੀ ਹਿੰਮਤ ਨਹੀਂ ਕੀਤੀ। ਮੀਰਾ ਨੂੰ ਕੁਝ ਅਜੀਬ ਲੱਗਾ। ਉਹ ਪੁੱਛਦੀ ਰਹੀ, "ਆਰਵ, ਸਭ ਠੀਕ ਤਾਂ ਹੈ?" ਉਹ ਮੁਸਕਰਾਉਂਦਾ ਅਤੇ ਆਖ ਦਿੰਦਾ, "ਹਾਂ, ਸਭ ਠੀਕ ਹੈ ਮੀਰਾ।" ਪਰ ਉਸ ਦੀ ਮੁਸਕਾਨ ਦੇ ਪਿੱਛੇ ਜੋ ਸੰਨਾਟਾ ਸੀ, ਉਹ ਹੌਲੀ-ਹੌਲੀ ਦੋਵਾਂ ਵਿਚਕਾਰ ਦੀਵਾਰ ਬਣ ਗਿਆ। ਦਿਨ ਲੰਘਦੇ ਗਏ। ਮੀਰਾ ਕੋਸ਼ਿਸ਼ ਕਰਦੀ। ਸਵੇਰੇ ਉਸਦੀ ਪਸੰਦ ਦੀ ਚਾਹ ਬਣਾਉਂਦੀ, ਉਸਦੀ ਸ਼ਰਟ ਪ੍ਰੈੱਸ ਕਰਦੀ, ਕਦੇ-ਕਦੇ ਉਸਦੀਆਂ ਕਿਤਾਬਾਂ ਵਿੱਚ ਇੱਕ ਚਿੱਠੀ ਛੋਟੀ ਜਿਹੀ ਰੱਖ ਦਿੰਦੀ।
ਤੁਸੀਂ ਮੁਸਕਰਾਉਂਦੇ ਹੋ ਤਾਂ ਮੇਰਾ ਦਿਨ ਬਣ ਜਾਂਦਾ ਹੈ।" ਪਰ ਹੁਣ ਆਰਵ ਉਹ ਚਿੱਠੀ ਨਹੀਂ ਪੜ੍ਹਦਾ ਸੀ। ਉਹ ਦੇਰ ਨਾਲ ਘਰ ਆਉਂਦਾ, ਕਦੇ ਫ਼ੋਨ 'ਤੇ ਮੁਸਕਰਾਉਂਦਾ, ਕਦੇ ਮੀਰਾ ਦੀਆਂ ਅੱਖਾਂ ਤੋਂ ਬਚਦਾ। ਇੱਕ ਰਾਤ ਮੀਰਾ ਨੇ ਦੇਖਿਆ, ਆਰਵ ਆਪਣੇ ਫ਼ੋਨ 'ਤੇ ਕਿਸੇ ਸ਼ਰੂਤੀ ਨਾਮ ਦੀ ਕੁੜੀ ਨਾਲ ਗੱਲ ਕਰ ਰਿਹਾ ਸੀ। ਮੀਰਾ ਨੇ ਕੁਝ ਨਹੀਂ ਆਖਿਆ, ਬੱਸ ਬਾਰੀ ਦੇ ਬਾਹਰ ਦੇਖਣ ਲੱਗੀ, ਜਿੱਥੇ ਹਵਾ ਵਿੱਚ ਉਸਦੇ ਆਪਣੇ ਹੀ ਸੁਪਨੇ ਉਲਝ ਜਾਂਦੇ ਸੀ। ਉਸਨੇ ਫਾਈਲ ਸੇਵ ਕੀਤੀ, ਲੈਪਟਾਪ ਬੰਦ ਕੀਤਾ ਅਤੇ ਚੁੱਪਚਾਪ ਸੌਣ ਚਲੀ ਗਈ। ਸਵੇਰੇ ਜਦੋਂ ਆਰਵ ਉੱਠਿਆ ਤਾਂ ਮੀਰਾ ਨੂੰ ਵੈਸੇ ਹੀ ਸੌਂਦਾ ਦੇਖ ਕੇ ਕੁਝ ਦੇਰ ਉਸ ਨੂੰ ਦੇਖਦਾ ਰਿਹਾ। ਚਿਹਰੇ 'ਤੇ ਉਹੀ ਮਾਸੂਮੀਅਤ, ਉਹੀ ਸਕੂਨ ਜੋ ਕਦੇ ਉਸਦੀ ਸਭ ਤੋਂ ਵੱਡੀ ਆਦਤ ਸੀ। ਪਰ ਫਿਰ ਦਿਮਾਗ਼ ਵਿੱਚ ਉਹੀ ਗੱਲ ਗੂੰਜ ਪਈ, "ਤੁਸੀਂ ਗੱਲ ਕੀਤਿਆਂ ਬਿਨਾਂ ਨਹੀਂ ਰਹਿ ਸਕਦੀ।" ਉਹ ਉੱਠਿਆ, ਬੈਗ ਲਿਆ ਅਤੇ ਬਿਨਾਂ ਕੁਝ ਆਖੇ ਚਲਾ ਗਿਆ। ਪਿੱਛੇ ਬੱਸ ਮੀਰਾ ਦੀ ਅਧੂਰੀ ਨੀਂਦ ਅਤੇ ਬੰਦ ਦਰਵਾਜ਼ਾ ਰਹਿ ਗਿਆ। ਆਰਵ ਦੇ ਜਾਣ ਤੋਂ ਬਾਅਦ ਘਰ ਜਿਵੇਂ ਖਾਲੀ ਹੋ ਗਿਆ। ਉਹ ਘਰ ਜੋ ਕਦੇ ਉਸਦੀ ਹੱਸੀ ਨਾਲ ਗੂੰਜਦਾ ਸੀ, ਹੁਣ ਹਰ ਦੀਵਾਰ ਜਿਵੇਂ ਚੁੱਪ ਹੋ ਚੁੱਕੀ ਸੀ। ਮੀਰਾ ਨੇ ਆਪਣੇ ਆਪ ਨੂੰ ਕੰਮ ਵਿੱਚ ਝੋਂਕ ਦਿੱਤਾ। ਸਵੇਰ ਤੋਂ ਸ਼ਾਮ ਤੱਕ ਉਹੀ ਲੈਪਟਾਪ, ਉਹੀ ਸਕਰੀਨ। ਉਹ ਬਿਨਾਂ ਕੁਝ ਆਖੇ ਕੰਮ ਕਰਦੀ ਰਹਿੰਦੀ, ਪਰ ਹਰ ਕਲਿੱਕ ਨਾਲ ਉਸਦੇ ਅੰਦਰ ਇੱਕ ਟੁੱਟਣ ਮਹਿਸੂਸ ਹੁੰਦੀ। ਕਦੇ-ਕਦੇ ਫ਼ੋਨ ਵੱਜਦਾ ਤਾਂ ਉਹ ਉਮੀਦ ਨਾਲ ਦੇਖਦੀ, ਸ਼ਾਇਦ ਆਰਵ ਦਾ ਹੋਵੇਗਾ। ਪਰ ਹੁਣ ਆਰਵ ਦਾ ਫ਼ੋਨ ਸਿਰਫ਼ ਦਫ਼ਤਰ ਦੀਆਂ ਔਪਚਾਰਿਕ ਗੱਲਾਂ ਪੁੱਛਦਾ। "ਮੀਰਾ, ਉਹ ਡਾਕੂਮੈਂਟ ਕਿੱਥੇ ਹੈ? ਉਹ ਫਾਈਲ ਮੇਲ ਕਰ ਦੇਣਾ।" ਬੱਸ ਰਿਸ਼ਤਾ ਹੁਣ ਸਿਰਫ਼ ਕੁਝ ਵਾਕਾਂ ਵਿੱਚ ਸਿਮਟ ਗਿਆ ਸੀ। ਇੱਕ ਦਿਨ ਕੰਮ ਦੇ ਸਿਲਸਿਲੇ ਵਿੱਚ ਮੀਰਾ ਨੂੰ ਇੱਕ ਈਮੇਲ ਆਈ, "ਹਾਏ ਮੀਰਾ, ਲੌਂਗ ਟਾਈਮ ਨਿਸ਼ਾਂਤ।" ਉਹ ਉਹੀ ਨਿਸ਼ਾਂਤ ਸੀ, ਜੋ ਕਾਲਜ ਦਾ ਦੋਸਤ, ਜਿਸ ਨਾਲ ਮੀਰਾ ਨੇ ਕਈ ਸਾਲ ਤੋਂ ਗੱਲ ਨਹੀਂ ਕੀਤੀ ਸੀ। ਉਹ ਹੁਣ ਇੱਕ ਵੱਡੀ ਕੰਪਨੀ ਵਿੱਚ ਸੀ ਅਤੇ ਇੱਕ ਪ੍ਰੋਜੈਕਟ 'ਤੇ ਮੀਰਾ ਦੀ ਮਦਦ ਚਾਹੁੰਦਾ ਸੀ। ਮੀਰਾ ਨੇ ਪਹਿਲਾਂ ਤਾਂ ਜਵਾਬ ਨਹੀਂ ਦਿੱਤਾ, ਫਿਰ ਸੋਚਿਆ, ਕੰਮ ਨਾਲ ਹੀ ਤਾਂ ਗੱਲ ਕਰਨੀ ਹੈ। ਉਸਨੇ ਇੱਕ ਛੋਟਾ ਜਿਹਾ ਮੇਲ ਲਿਖਿਆ, "Sir, send me the details." ਦੂਜੇ ਹੀ ਦਿਨ ਨਿਸ਼ਾਂਤ ਦਾ ਵੀਡੀਓ ਕਾਲ ਆਇਆ, "ਮੀਰਾ, ਤੂੰ ਤਾਂ ਬਿਲਕੁਲ ਨਹੀਂ ਬਦਲੀ ਯਾਰ।" ਮੀਰਾ ਮੁਸਕਰਾਈ, "ਕਾਫ਼ੀ ਕੁਝ ਬਦਲ ਗਿਆ ਹੈ ਨਿਸ਼ਾਂਤ।" ਨਿਸ਼ਾਂਤ ਸਮਝ ਨਹੀਂ ਪਾਇਆ, ਪਰ ਮੀਰਾ ਦੀ ਥੱਕੀ ਹੋਈ ਮੁਸਕਾਨ ਦੇਖ ਕੇ ਬੋਲਿਆ, "ਸਭ ਕੁਝ ਠੀਕ ਤਾਂ ਹੈ ਨਾ?" ਮੀਰਾ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਕਦੇ-ਕਦੇ ਝੂਠ ਬੋਲਣਾ ਵੀ ਆਸਾਨ ਹੁੰਦਾ ਹੈ, ਜਦੋਂ ਦਿਲ ਸੱਚ ਬੋਲਦੇ-ਬੋਲਦੇ ਥੱਕ ਗਿਆ ਹੋਵੇ। ਆਰਵ ਨੇ ਉਸ ਸ਼ਾਮ ਮੀਰਾ ਨੂੰ ਹੱਸਦੇ ਦੇਖਿਆ। ਉਹ ਬਹੁਤ ਸਮੇਂ ਬਾਅਦ ਫ਼ੋਨ 'ਤੇ ਮੁਸਕਰਾ ਰਹੀ ਸੀ। ਸਕਰੀਨ ਦੇ ਉਸ ਪਾਰ ਆਰਵ ਦਾ ਦਿਲ ਫਿਰ ਡੋਲ ਗਿਆ। ਉਹ ਆਪਣੇ ਹੀ ਸ਼ੱਕ ਵਿੱਚ ਫਿਰ ਫਸ ਗਿਆ। "ਹੁਣ ਤਾਂ ਸਾਫ਼ ਹੈ," ਉਸਨੇ ਮਨ ਹੀ ਮਨ ਆਖਿਆ। "ਉਹ ਹੁਣ ਮੇਰੇ ਲਈ ਨਹੀਂ, ਕਿਸੇ ਹੋਰ ਲਈ ਮੁਸਕਰਾਉਂਦੀ ਹੈ।"
ਰਾਤ ਨੂੰ ਉਸਨੇ ਜਾਣ-ਬੁੱਝ ਕੇ ਦੇਰ ਕਰ ਦਿੱਤੀ। ਘਰ ਲੌਟਿਆ ਤਾਂ ਦੇਖਿਆ ਮੀਰਾ ਕਿਚਨ ਵਿੱਚ ਬੈਠੀ ਸੀ। ਉਸਦੀ ਪਲੇਟ ਵਿੱਚ ਖਾਣਾ ਠੰਡਾ ਪਿਆ ਸੀ। ਉਹ ਬੋਲੀ, "ਇੰਨੀ ਦੇਰ ਕਿਉਂ?" ਆਰਵ ਨੇ ਸਿਰਫ਼ ਇੰਨਾ ਆਖਿਆ, "ਕਿਸੇ ਨਾਲ ਸੀ, ਗੱਲਾਂ ਵਿੱਚ ਵਕਤ ਨਿਕਲ ਗਿਆ।" ਮੀਰਾ ਕੁਝ ਪਲ ਉਸਨੂੰ ਦੇਖਦੀ ਰਹੀ। "ਕਿਸੇ ਨਾਲ?" ਆਰਵ ਨੇ ਬਿਨਾਂ ਨਜ਼ਰ ਮਿਲਾਏ ਆਖਿਆ। ਬੱਸ ਉਹ ਇੱਕ ਸ਼ਬਦ ਮੀਰਾ ਦੇ ਅੰਦਰ ਕਿਸੇ ਬੰਬ ਵਾਂਗ ਫਟਿਆ। ਉਹ ਉੱਠੀ, ਥਾਲੀ ਚੁੱਕੀ ਅਤੇ ਬੋਲੀ, "ਠੀਕ ਹੈ, ਹੁਣ ਗੱਲਾਂ ਵਿੱਚ ਵਕਤ ਨਿਕਲ ਹੀ ਜਾਂਦਾ ਹੈ।" ਉਸ ਰਾਤ ਦੋਵੇਂ ਇੱਕੋ ਘਰ ਵਿੱਚ ਸੀ, ਪਰ ਦੋਵਾਂ ਵਿਚਕਾਰ ਕਈ ਕਿਲੋਮੀਟਰ ਦੀ ਦੂਰੀ ਸੀ। ਅਗਲੇ ਕੁਝ ਦਿਨ ਤੱਕ ਆਰਵ ਨੇ ਮੀਰਾ ਨਾਲ ਲਗਭਗ ਗੱਲ ਕਰਨਾ ਬੰਦ ਕਰ ਦਿੱਤਾ। ਉਹ ਸਕੂਲ, ਫਿਰ ਸਿੱਧਾ ਬਾਹਰ, ਸ਼ਰੁਤੀ ਨਾਲ ਗੱਲਾਂ, ਕਾਫ਼ੀ, ਫਿਰ ਦੇਰ ਰਾਤ ਤੱਕ ਘਰ ਵਾਪਸੀ। ਮੀਰਾ ਬੱਸ ਖ਼ਾਮੋਸ਼ੀ ਨਾਲ ਸਭ ਦੇਖਦੀ ਰਹੀ। ਕਦੇ ਕੁਝ ਨਹੀਂ ਆਖਦੀ, ਪਰ ਉਸਦਾ ਚਿਹਰਾ ਦਿਨ-ਬ-ਦਿਨ ਸੁੱਕਦਾ ਜਾ ਰਿਹਾ ਸੀ। ਇੱਕ ਸ਼ਾਮ ਨਿਸ਼ਾਂਤ ਨੇ ਆਖਿਆ, "ਮੀਰਾ, ਤੂੰ ਕੰਮ ਛੱਡ ਕੇ ਕੁਝ ਵਕਤ ਆਪਣੇ ਲਈ ਲੈ। ਤੂੰ ਬਹੁਤ ਥੱਕੀ ਹੋਈ ਲੱਗ ਰਹੀ ਹੈਂ।" ਮੀਰਾ ਮੁਸਕਰਾਈ, "ਨਿਸ਼ਾਂਤ, ਹੁਣ ਵਕਤ ਮੇਰੇ ਕੋਲ ਨਹੀਂ ਬਚਿਆ।" ਉਸੇ ਦਿਨ ਸ਼ਾਮ ਨੂੰ ਆਰਵ ਘਰ ਆਇਆ। ਮੀਰਾ ਬਾਲਕਨੀ ਵਿੱਚ ਬੈਠੀ ਸੀ। ਹਵਾ ਚੱਲ ਰਹੀ ਸੀ। ਉਸਦੇ ਹੱਥ ਵਿੱਚ ਇੱਕ ਛੋਟਾ ਜਿਹਾ ਗਿਫ਼ਟ ਬਾਕਸ ਸੀ। ਆਰਵ ਨੇ ਪੁੱਛਿਆ, "ਕੀ ਹੈ ਇਹ?" ਮੀਰਾ ਬੋਲੀ, "ਕੁਝ ਨਹੀਂ, ਤੁਹਾਡੇ ਲਈ ਸੀ, ਪਰ ਹੁਣ ਸ਼ਾਇਦ ਜ਼ਰੂਰਤ ਨਹੀਂ।" ਉਹ ਬਾਕਸ ਟੇਬਲ 'ਤੇ ਰੱਖ ਕੇ ਅੰਦਰ ਚਲੀ ਗਈ। ਆਰਵ ਨੇ ਬਾਕਸ ਖੋਲ੍ਹਿਆ। ਅੰਦਰ ਇੱਕ ਪੈਨ ਡਰਾਈਵ ਸੀ ਅਤੇ ਨਾਲ ਇੱਕ ਚਿੱਠੀ। ਲਿਖਿਆ ਸੀ, "ਜਦੋਂ ਸੱਚਾਈ ਸਮਝਣ ਦਾ ਮਨ ਹੋਵੇ ਤਾਂ ਇਸ ਨੂੰ ਦੇਖ ਲੈਣਾ।" ਉਸ ਰਾਤ ਆਰਵ ਨੇ ਉਹ ਪੈਨ ਡਰਾਈਵ ਨਹੀਂ ਚਲਾਈ। ਉਹ ਬੱਸ ਸੋਫ਼ੇ 'ਤੇ ਬੈਠਾ ਰਿਹਾ। ਉਸਦੇ ਦਿਮਾਗ ਵਿੱਚ ਸ਼ਰੁਤੀ ਦੀ ਹੱਸੀ ਅਤੇ ਮੀਰਾ ਦੀਆਂ ਅੱਖਾਂ ਦੋਵੇਂ ਆਪਸ ਵਿੱਚ ਟਕਰਾ ਰਹੀਆਂ ਸੀ। ਅਗਲੇ ਦਿਨ ਸਕੂਲ ਜਾਂਦੇ ਵਕਤ ਆਰਵ ਦਾ ਐਕਸੀਡੈਂਟ ਹੋ ਗਿਆ। ਛੋਟਾ ਸੀ, ਪਰ ਸਿਰ ਉੱਤੇ ਚੋਟ ਲੱਗੀ ਸੀ। ਹਸਪਤਾਲ ਵਿੱਚ ਜਦੋਂ ਅੱਖਾਂ ਖੁੱਲ੍ਹੀਆਂ ਤਾਂ ਮੀਰਾ ਸਾਹਮਣੇ ਖੜ੍ਹੀ ਸੀ। ਅੱਖਾਂ ਵਿੱਚ ਡਰ ਅਤੇ ਹੱਥਾਂ ਵਿੱਚ ਦੁਆਵਾਂ। ਆਰਵ ਨੇ ਪਹਿਲੀ ਵਾਰ ਮਹੀਨਿਆਂ ਬਾਅਦ ਉਸਦੀਆਂ ਅੱਖਾਂ ਵਿੱਚ ਝਾਕਿਆ। ਉਹ ਕੁਝ ਆਖਣਾ ਚਾਹੁੰਦਾ ਸੀ, ਪਰ ਆਵਾਜ਼ ਨਹੀਂ ਨਿਕਲ ਰਹੀ ਸੀ। ਮੀਰਾ ਨੇ ਉਸਦਾ ਹੱਥ ਫੜਿਆ ਅਤੇ ਆਖਿਆ, "ਆਰਵ, ਮੈਂ ਹਜੇ ਵੀ ਉਹੀ ਹਾਂ ਜਿਸਨੂੰ ਤੁਸੀਂ ਕਦੇ ਆਖਿਆ ਸੀ, ਸੱਚ ਬੋਲਣਾ ਨਾ ਛੱਡਿਓ।" ਆਰਵ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ, ਪਰ ਉਹ ਹਜੇ ਵੀ ਚੁੱਪ ਰਿਹਾ। ਕਦੇ-ਕਦੇ ਇਨਸਾਨ ਆਪਣੀ ਗ਼ਲਤੀ ਜਾਣ ਕੇ ਵੀ ਉਸਨੂੰ ਮੰਨਣ ਤੋਂ ਡਰਦਾ ਹੈ।
ਸ਼ਾਮ ਤੱਕ ਆਰਵ ਠੀਕ ਹੋ ਗਿਆ। ਡਾਕਟਰ ਨੇ ਆਖਿਆ, "ਕੋਈ ਖ਼ਤਰਾ ਨਹੀਂ ਹੈ, ਬੱਸ ਥੋੜ੍ਹੀ ਥਕਾਵਟ।" ਮੀਰਾ ਘਰ ਲੈ ਆਈ ਅਤੇ ਰਾਤ ਨੂੰ ਹੌਲੀ ਜਿਹੀ ਨਾਲ ਬੋਲੀ, "ਆਰਵ, ਉਹ ਪੈਨ ਡਰਾਈਵ ਹਜੇ ਵੀ ਟੇਬਲ 'ਤੇ ਹੀ ਰੱਖੀ ਹੈ, ਦੇਖ ਲੈਣਾ, ਕਿਤੇ ਦੇਰ ਨਾ ਹੋ ਜਾਵੇ।" ਉਹ ਚੱਲ ਗਈ। ਆਰਵ ਨੇ ਕੁਝ ਦੇਰ ਤੱਕ ਤਾਂ ਉਹ ਪੈਨ ਡਰਾਈਵ ਦੇਖੀ, ਫਿਰ ਚੁੱਕੀ, ਲੈਪਟਾਪ ਖੋਲ੍ਹਿਆ ਅਤੇ ਚਲਾਈ। ਸਕਰੀਨ 'ਤੇ ਮੀਰਾ ਦੀ ਆਵਾਜ਼ ਗੂੰਜ ਰਹੀ ਸੀ, "ਆਰਵ, ਜੇ ਕਦੇ ਮੈਂ ਕੁਝ ਗ਼ਲਤ ਆਖਾਂ ਤਾਂ ਯਾਦ ਰੱਖਣਾ, ਉਹ ਸਿਰਫ਼ ਇੱਕ ਅਧੂਰੀ ਗੱਲ ਹੋਵੇਗੀ। ਝੂਠ ਨਹੀਂ। ਤੁਹਾਨੂੰ ਗੱਲ ਕੀਤਿਆਂ ਬਿਨਾਂ ਨਹੀਂ ਰਹਿ ਸਕਦੀ, ਕਿਉਂਕਿ ਤੁਹਾਡੀ ਗੱਲ ਹੀ ਤਾਂ ਮੇਰਾ ਸਕੂਨ ਹੈ।" ਆਰਵ ਦਾ ਦਿਲ ਰੁਕ ਗਿਆ। ਉਹ ਉਹੀ ਡਰਾਫ਼ਟ ਸੀ ਜਿਸ ਨੂੰ ਉਸਨੇ ਕਦੇ ਗ਼ਲਤ ਸਮਝਿਆ ਸੀ। ਹੁਣ ਉਸਨੂੰ ਸਮਝ ਆਇਆ ਕਿ ਜੋ ਮੇਲ ਉਸਨੇ ਪੜ੍ਹਿਆ ਸੀ, ਉਹ ਅਸਲ ਵਿੱਚ ਉਸੇ ਲਈ ਲਿਖਿਆ ਗਿਆ ਸੀ। ਆਰਵ ਉੱਠ ਕੇ ਕਮਰੇ ਤੋਂ ਬਾਹਰ ਭੱਜਿਆ, ਪਰ ਦਰਵਾਜ਼ੇ ਦੇ ਬਾਹਰ ਸਿਰਫ਼ ਸੰਨਾਟਾ ਸੀ। ਮੀਰਾ ਜਾ ਚੁੱਕੀ ਸੀ। ਆਰਵ ਰਾਤ ਭਰ ਸੌਂ ਨਹੀਂ ਸਕਿਆ। ਮੀਰਾ ਦਾ ਉਹ ਡਰਾਫ਼ਟ, ਉਸਦੀ ਆਵਾਜ਼, ਉਸਦੇ ਸ਼ਬਦ, ਹਰ ਪਲ ਉਸਦੇ ਦਿਮਾਗ਼ ਵਿੱਚ ਗੂੰਜ ਰਹੇ ਸੀ। "ਤੁਹਾਨੂੰ ਗੱਲ ਕੀਤਿਆਂ ਬਿਨਾਂ ਨਹੀਂ ਰਹਿ ਸਕਦੀ।" ਹਰ ਸ਼ਬਦ ਜਿਵੇਂ ਉਸਦੀ ਰੂਹ ਨੂੰ ਝੰਜੋੜ ਰਿਹਾ ਸੀ। ਉਹ ਸਮਝ ਗਿਆ ਕਿ ਉਸਨੇ ਜੋ ਵੀ ਸ਼ੱਕ ਕੀਤਾ, ਉਸ ਵਿੱਚ ਕਿੰਨੀ ਵੱਡੀ ਗ਼ਲਤੀ ਸੀ। ਸੱਚ ਅਤੇ ਭਰਮ ਦਾ। ਸਵੇਰ ਹੁੰਦੇ ਹੀ ਆਰਵ ਤਿਆਰ ਹੋਇਆ। ਉਸਦਾ ਦਿਲ ਧੜਕ ਰਿਹਾ ਸੀ। ਹਰ ਕਦਮ ਵਿੱਚ ਡਰ ਅਤੇ ਉਮੀਦਾਂ ਦੋਵੇਂ ਸੀ। ਆਰਵ ਨੇ ਆਪਣੇ ਦੋਸਤ ਨੂੰ ਮੈਸੇਜ ਕੀਤਾ, "ਮੈਨੂੰ ਮੀਰਾ ਨਾਲ ਗੱਲ ਕਰਨੀ ਹੈ, ਕੋਈ ਪਤਾ ਹੈ ਉਸਦਾ?" ਦੋਸਤ ਨੇ ਤੁਰੰਤ ਜਵਾਬ ਦਿੱਤਾ, "ਉਹ ਅੱਜ ਸਕੂਲ ਤੋਂ ਬਾਅਦ ਲਾਇਬ੍ਰੇਰੀ ਵਿੱਚ ਮਿਲਣ ਵਾਲੀ ਹੈ, ਉੱਥੇ ਦੇਖ ਲੈਣਾ।" ਆਰਵ ਨੇ ਤੁਰੰਤ ਬਾਈਕ ਚੁੱਕੀ ਅਤੇ ਲਾਇਬ੍ਰੇਰੀ ਵੱਲ ਵਧਿਆ। ਰਸਤੇ ਵਿੱਚ ਉਹ ਸੋਚ ਰਿਹਾ ਸੀ, ਕੀ ਆਖਾਂ, ਕੀ ਮਾਫ਼ੀ ਮੰਗਾਂ ਜਾਂ ਸਿਰਫ਼ ਉਸਨੂੰ ਸੁਣਾਂ? ਲਾਇਬ੍ਰੇਰੀ ਦੇ ਦਰਵਾਜ਼ੇ 'ਤੇ ਪਹੁੰਚਦੇ ਹੀ ਉਸਨੇ ਦੇਖਿਆ, ਮੀਰਾ ਇੱਕ ਕੋਨੇ ਵਿੱਚ ਬੈਠੀ ਹੋਈ ਸੀ। ਕਿਤਾਬਾਂ ਅਤੇ ਲੈਪਟਾਪ ਉਸਦੇ ਸਾਹਮਣੇ। ਉਹ ਬਿਲਕੁਲ ਸ਼ਾਂਤ ਸੀ। ਪਰ ਉਸਦੀਆਂ ਅੱਖਾਂ ਵਿੱਚ ਉਸ ਰਾਤ ਦੀ ਝਲਕ ਹਜੇ ਵੀ ਸੀ: ਡਰ, ਚੋਟ ਅਤੇ ਫਿਰ ਵੀ ਉਮੀਦ ਦੀ ਛੋਟੀ ਜਿਹੀ ਕਿਰਨ। ਆਰਵ ਨੇ ਹੌਲੀ ਜਿਹੀ ਨਾਲ ਆਖਿਆ, "ਮੀਰਾ।" "ਮੀਰਾ?" ਮੀਰਾ ਨੇ ਸਿਰ ਚੁੱਕਿਆ। ਉਸਦੀਆਂ ਅੱਖਾਂ ਆਰਵ ਦੇ ਦਿਲ ਵਿੱਚ ਜਿਵੇਂ ਘੁਸ ਗਈਆਂ। ਕਿਸੇ ਨੇ ਕੁਝ ਨਹੀਂ ਆਖਿਆ, ਸਿਰਫ਼ ਹਵਾ ਦੀ ਹਲਕੀ ਸਰਸਰਾਹਟ ਸੀ। ਆਰਵ ਨੇ ਕਦਮ ਵਧਾਇਆ ਅਤੇ ਫਿਰ ਉਸਦੇ ਮੇਜ਼ ਦੇ ਸਾਹਮਣੇ ਖੜ੍ਹਾ ਹੋਇਆ। "ਮੈਂ ਸਮਝ ਗਿਆ ਮੀਰਾ, ਸਭ ਕੁਝ, ਸਭ ਕੁਝ ਸਮਝ ਗਿਆ।" ਮੀਰਾ ਨੇ ਸਿਰਫ਼ ਹੌਲੀ ਨਾਲ ਆਖਿਆ। "ਸਮਝ ਗਏ ਤਾਂ ਹੁਣ ਕੀ?" ਆਰਵ ਦੀਆਂ ਅੱਖਾਂ ਵਿੱਚ ਹੰਝੂ ਸੀ।
ਪਰ ਉਸਨੂੰ ਹਿੰਮਤ ਦਿਖਾਈ। "ਮੈਂ ਤੁਹਾਨੂੰ ਝੂਠ ਸਮਝਿਆ। ਮੈਂ ਤੁਹਾਡੀ ਹਰ ਮੁਸਕਾਨ ਨੂੰ ਗਲਤ ਤਰੀਕੇ ਨਾਲ ਦੇਖਿਆ। ਪਰ ਹੁਣ, ਹੁਣ ਮੈਂ ਸਿਰਫ਼ ਤੁਹਾਡੀ ਗੱਲ ਸੁਣਨਾ ਚਾਹੁੰਦਾ ਹਾਂ। ਤੁਸੀਂ ਜੋ ਵੀ ਆਖਣਾ ਚਾਹੋ, ਮੈਂ ਸੁਣਾਂਗਾ।" ਮੀਰਾ ਨੇ ਉਸਦੇ ਹੱਥ ਦੇਖੇ, ਕਿੰਨਾ ਕੰਬ ਰਹੇ ਸੀ। ਉਹ ਆਪਣੇ ਆਪ ਨੂੰ ਰੋਕ ਨਹੀਂ ਸਕੀ। "ਆਰਵ, ਤੁਸੀਂ ਸੱਚ ਵਿੱਚ ਨਹੀਂ ਸਮਝੇ। ਮੈਂ ਕਦੇ ਕਿਸੇ ਹੋਰ ਨੂੰ ਉਹ ਮਹਿਸੂਸ ਨਹੀਂ ਕਰਾਇਆ ਜੋ ਤੁਹਾਡੇ ਨਾਲ ਸੀ।" ਆਰਵ ਨੇ ਹੌਲੀ ਨਾਲ ਆਖਿਆ। "ਤਾਂ ਮੈਂ ਕਿਵੇਂ ਭਰੋਸਾ ਕਰਾਂ, ਮੀਰਾ?" ਮੀਰਾ ਨੇ ਉਸਦੀਆਂ ਅੱਖਾਂ ਵਿੱਚ ਵੇਖਿਆ, ਫਿਰ ਆਪਣੇ ਹੱਥਾਂ ਵਿੱਚ ਰੱਖਿਆ ਲੈਪਟਾਪ ਖੋਲ੍ਹਿਆ। "ਵੇਖੋ, ਸਭ ਸੱਚ ਇੱਥੇ ਲਿਖਿਆ ਹੋਇਆ ਹੈ। ਜੋ ਡਰਾਫਟ ਤੁਸੀਂ ਦੇਖਿਆ, ਉਹ ਮੇਰਾ ਡਰ ਸੀ, ਮੇਰਾ ਦਰਦ ਸੀ, ਪਰ ਸਭ ਤੁਹਾਡੇ ਲਈ। ਤੁਹਾਡੇ ਬਿਨਾਂ ਮੈਂ ਅਧੂਰੀ ਸੀ।" ਆਰਵ ਨੇ ਸਕਰੀਨ ਵੇਖੀ ਅਤੇ ਪਾਇਆ ਕਿ ਉਸ ਵਿੱਚ ਸਿਰਫ਼ ਮੀਰਾ ਦੀ ਆਵਾਜ਼ ਨਹੀਂ ਸੀ, ਬਲਕਿ ਉਸਦੇ ਦਿਲ ਦੀ ਹਰ ਗੱਲ, ਹਰ ਅਹਿਸਾਸ, ਹਰ ਪਲ ਲਿਖਿਆ ਹੋਇਆ ਸੀ। "ਆਰਵ, ਤੁਸੀਂ ਮੇਰੀ ਦੁਨੀਆ ਹੋ ਅਤੇ ਮੈਂ ਤੁਹਾਡੇ ਬਿਨਾਂ ਕੁਝ ਵੀ ਨਹੀਂ।" ਆਰਵ ਨੇ ਹੰਝੂ ਪੂੰਝੇ ਅਤੇ ਹੌਲੀ ਨਾਲ ਆਖਿਆ, "ਮੀਰਾ, ਮੈਂ ਮਾਫ਼ੀ ਮੰਗਣਾ ਚਾਹੁੰਦਾ ਹਾਂ। ਮੈਂ ਤੁਹਾਨੂੰ ਕਦੇ ਵੀ ਸਹੀ ਤਰੀਕੇ ਨਾਲ ਨਹੀਂ ਦੇਖਿਆ। ਹੁਣ ਮੈਂ ਸਿਰਫ਼ ਤੁਹਾਡੇ ਨਾਲ ਰਹਿਣਾ ਚਾਹੁੰਦਾ ਹਾਂ, ਜੇ ਤੁਸੀਂ ਚਾਹੋ।" ਮੀਰਾ ਨੇ ਕੁਝ ਪਲ ਚੁੱਪ ਸਾਧੀ, ਫਿਰ ਉਸਦੀਆਂ ਅੱਖਾਂ ਵਿੱਚ ਹੰਝੂ ਅਤੇ ਮੁਸਕਾਨ ਦੋਵੇਂ ਝਲਕ ਰਹੇ ਸੀ। "ਮੈਂ ਚਾਹੁੰਦੀ ਹਾਂ, ਪਰ ਹੁਣ ਅਸੀਂ ਬੱਸ ਝੂਠ 'ਤੇ ਨਹੀਂ, ਸੱਚ 'ਤੇ ਭਰੋਸਾ ਕਰਾਂਗੇ। ਹਰ ਪਲ।" ਆਰਵ ਨੇ ਹੌਲੀ ਨਾਲ ਉਸਦੇ ਹੱਥ ਫੜੇ। ਦੋਵਾਂ ਦੀਆਂ ਅੱਖਾਂ ਵਿੱਚ ਹੁਣ ਸਿਰਫ਼ ਪਿਆਰ ਅਤੇ ਸਮਝ ਸੀ। ਪਰ ਕਹਾਣੀ ਇੱਥੇ ਖ਼ਤਮ ਨਹੀਂ ਸੀ। ਕਿਤੇ ਦੂਰ ਨਿਸ਼ਾਂਤ ਨੇ ਇਸ ਸਭ ਨੂੰ ਦੇਖਿਆ ਅਤੇ ਉਸਦੇ ਚਿਹਰੇ 'ਤੇ ਹਲਕੀ ਮੁਸਕਾਨ ਸੀ। ਉਹ ਜਾਣ ਗਿਆ ਸੀ ਕਿ ਸੱਚ ਹਮੇਸ਼ਾ ਜਿੱਤਦਾ ਹੈ, ਪਰ ਕਦੇ-ਕਦਾਈਂ ਉਸਨੂੰ ਮਹਿਸੂਸ ਕਰਨ ਵਿੱਚ ਦੇਰ ਲੱਗ ਜਾਂਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।